ਪੰਜ ਪਿਆਰੇ ਉਹ ਨੇ ਜਿਹੜੇ ਇਹਨਾਂ ਦੀਆਂ ਜਨਾਨੀਆਂ ਦੀਆਂ ਜੁੱਤੀਆਂ ਚੁੱਕ ਕੇ ਪੈਰ ਧੋਂਦੇ ਨੇ ਗੁਰਦੁਆਰੇ ਮੱਥਾ ਟੇਕਣ ਆਈਆਂ ਨੂੰ, ਉਹ ਪੰਜ ਪਿਆਰੇ ਸਾਡੇ। ਸਾਨੂੰ ਮੈਸੇਜ ਕਿੱਥੋਂ ਮਿਲੂਗਾ? ਮੈਂ ਕਹਿ ਬੈਠਾ ਕਿ ਪੰਜ ਸਿੰਘਾਂ ਨੂੰ ਵੀ ਤੁਸੀਂ ਕਿਹਦੇ ਤੋਂ ਲੈਂਦੇ ਹੋ ਸਲਾਹ? ਤੁਸੀਂ ਸਲਾਹ ਲੈਣੀ ਤੇ ਅਠਾਰਾਂ ਹੁਕਮਨਾਮੇ ਨੇ ਜਿਹੜੇ ਰਹਿਤਨਾਮੇ ਨੇ, ਉਹ ਪੜ੍ਹੋ। ਉਹਨਾਂ ਸਾਨੂੰ ਦੱਸਿਆ ਵੀ ਕਿਵੇਂ ਤਨਖਾਹੀਏ ਨੂੰ ਸਜ਼ਾ ਦੇਣੀ। ਗੁਰੂ ਘਰ ਦੇ ਵਿੱਚ ਜੇ ਕਿਸੇ ਨੇ ਬਦਤਮੀਜ਼ੀ ਕੀਤੀ, ਕਿਸੇ ਨੇ ਗੁਰੂ ਦਾ ਨਾਲ ਧਰੋਹ ਕੀਤਾ, ਬਾਣੀ ਦਾ ਨਿਰਾਦਰ ਕੀਤਾ, ਤੇ ਗੁਰੂ ਸਾਹਿਬ ਦਾ ਭਾਵੇਂ ਬੱਚਾ ਸੀ ਰਾਮ ਰਾਏ, ਪੰਜ ਸੌ ਛੇਕ ਦਿਓ। ਛੇਕਤਾ, ਜਿਉਂਦਾ ਹੀ ਸੜ ਗਿਆ ਉਹ। ਉਹਦੇ ਚੇਲਿਆਂ ਨੇ ਜਿਉਂਦੇ ਨੂੰ ਸਾੜਤਾ। ਉਹ ਸਮਾਧੀ ਸੀ, ਉਹਨਾਂ ਨੇ ਕਹਿ ਦੇ ਮਰ ਗਿਆ ਤੇ ਉਹਨੂੰ ਸਾੜਤਾ, ਉਹ ਹੈਗਾ ਜਿਉਂਦਾ ਸੀ। ਧੀਰ ਮਲੀਏ ਗੁਰੂ ਸਾਹਿਬ ਦਾ ਅੱਜ ਅਸੀਂ ਪੰਜ ਸਿੰਘਾਂ ਤੋਂ ਅੰਮ੍ਰਿਤਪਾਨ ਕਰਦੇ ਹਾਂ ਤੇ ਉਹ ਸਭ ਤੋਂ ਪਹਿਲਾਂ ਕਹਿੰਦੇ ਧੀਰ ਮਲੀਏ ਤੇ ਰਾਮ ਰਾਈਆਂ ਦੀ ਸੰਗਤ ਨਹੀਂ ਕਰਨੀ, ਉਹਨਾਂ ਦੇ ਮਰਨੇ ਪਰਨੇ ਤੇ ਨਹੀਂ ਜਾਣਾ। ਇਹ ਗੁਰੂ ਕਾਲ ਤੋਂ ਚੱਲ, ਤੁਸੀਂ ਕਿਹਦੇ ਤੋਂ ਸਲਾਹ ਲੈ ਰਹੇ ਹੋ? ਇੱਕੋ ਹੀ ਗੱਲ ਆ ਕਿ ਇਹ ਜਿਹੜਾ ਗੁਨਾਹ ਹੋਇਆ, ਗੁਰੂ ਗ੍ਰੰਥ ਸਾਹਿਬ ਦਾ ਨਿਰਾਦਰ ਹੋਣਾ ਲਲਕਾਰ ਕੇ ਤੇ ਨਿਰਾਦਰ ਕਰਨ ਵਾਲਿਆਂ ਨੂੰ ਪਨਾਹ ਦੇਣੀ ਦੇਣੀ ਐ। ਸੀਐਮ ਸਾਡੇ ਸਵਾਮੀ ਬਣੇ ਨੇ, ਅਕਾਲੀ ਲੀਡਰ ਨੇ, ਪਿਓ ਇਹਦਾ ਸੀਐਮ, ਆਪ ਇਹ ਡਿਪਟੀ ਸੀਐਮ, ਨਾਲ ਹੋਮ ਮਿਨਿਸਟਰ। ਤਿੰਨ ਸਾਲ ਇਹਦੀ ਸਰਕਾਰ ਚੱਲੀ। ਗੁਰੂ ਗ੍ਰੰਥ ਸਾਹਿਬ ਦੀ ਨਿਰਾਦਰੀ ਤੋਂ ਬਾਅਦ ਇਹਨੇ ਕਿਹਨੂੰ ਅਰੈਸਟ ਕੀਤਾ? ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਲਲਕਾਰ ਕੇ ਪਾੜਿਆ ਤੇ ਵੰਗਾਰ ਕੇ ਨਿਰਾਦਰ ਕੀਤਾ, ਉਹਨਾਂ ਦਾ ਸ਼ਰਨਦਾਤਾ ਬਣਿਆ। ਹਿਮਾਚਲ 'ਚ ਬਿਠਾਈ ਰੱਖਿਆ, ਫੜਿਆ ਨਹੀਂ। ਜੇ ਵਿਰੋਧ ਕੀਤਾ ਸਿੱਖਾਂ ਨੇ, ਗੋਲੀਆਂ ਮਾਰੀਆਂ, ਗੋਲੀਆਂ ਮਾਰੀਆਂ ਪੰਜਾਬ ਸਰਕਾਰ ਦੀ ਪੁਲਿਸ ਨੇ, ਬਾਦਲ ਦੀ ਪੁਲਿਸ ਨੇ। ਤੇ ਬਾਦਲ ਸਾਹਿਬ ਕਹਿੰਦੇ ਨੇ ਇਹ ਅਗਿਆਤ ਪੁਲਿਸ ਗੋਲੀ ਮਾਰ ਗਈ। ਮੁੰਸ਼ੀ ਦੱਸ ਦਿੰਦਾ ਥਾਣੇ ਦਾ ਕਿ ਕਿਹਦੀ ਗੋਲੀ ਰਾਈਫਲ ਚੋਂ ਕਿਹਦੇ ਚੋਂ ਚੱਲੀ ਤੇ ਕਿੰਨੇ ਸਿੱਕੇ ਚੱਲੇ, ਇਹ ਮੁੰਸ਼ੀ ਦੱਸ ਦਿੰਦਾ ਥਾਣੇ ਦਾ। ਤੇ ਸਾਡਾ ਸੀਐਮ ਹੋ ਕੇ ਬਾਦਲ ਕਹਿੰਦਾ ਅਗਿਆਤ ਪੁਲਿਸ ਗੋਲੀਆਂ ਮਾਰ ਗਈ। ਇਹਨੂੰ ਤਿੰਨਾਂ ਸਾਲਾਂ 'ਚ ਅਗਿਆਤ ਪੁਲਿਸ ਹੀ ਨਹੀਂ ਲੱਭੀ ਵੀ ਕਿਹੜਾ ਗੋਲੀਆਂ ਮਾਰ ਗਿਆ। ਹਵਾ ਨਾਲ ਤੇ ਮਰੀਆਂ ਨਹੀਂ, ਮਰੇ ਨਹੀਂ ਬੰਦੇ, ਦੋ ਬੰਦੇ ਮਰ ਗਏ ਤੇ ਕਾਤਲਾਂ ਨੂੰ ਡੀਜੀਪੀ ਬਣਾਇਆ, ਸਰੋਪੇ ਦਿੱਤੇ ਹਰਮੰਦਰ ਸਾਹਿਬ। ਇਹ ਕਰਤੂਤ। ਤੇ ਜਿਹੜੇ ਸਾਡੇ ਗਰੀਬ ਬੱਚਿਆਂ ਦਾ ਖੂਨ ਪੀਣ ਵਾਲੇ ਪੁਲਿਸ ਅਫਸਰ, ਉਹਨਾਂ ਨੂੰ ਤੁਸੀਂ ਛਡਾਇਆ। ਚਾਰ ਪੁਲਿਸ ਅਫਸਰ ਇਹਨੇ ਛਡਾਏ sukhbir badal ਨੇ ਯੂਪੀ ਦੇ, ਜਿਨ੍ਹਾਂ ਨੇ ਸੰਗਰੂਰ ਦਾ ਇੱਕ ਗਰੀਬ ਜਿਹੇ ਬੱਚੇ ਨੂੰ ਘਰੋਂ ਚੁੱਕ ਕੇ ਤੇ ਉਹਦਾ ਕਾਊਂਟਰ ਕੀਤਾ। ਸੀਬੀਆਈ ਨੇ ਹਾਈ ਕੋਰਟ ਦੇ ਕਹਿਣ ਤੇ ਉਹ ਕੇਸ ਕੱਢਿਆ ਤੇ ਉਹਨਾਂ ਨੂੰ ਸਜ਼ਾ ਦਵਾਈ ਉਮਰ ਕੈਦ। ਸੰਗਰੂਰ ਦੀ ਜੇਲ੍ਹ 'ਚ ਉਹਨਾਂ ਨੂੰ ਚਾਰ ਕੁ ਮਹੀਨੇ ਹੋਏ ਹੋਣਗੇ ਤੇ ਸੁਖਬੀਰ ਸਿੰਘ ਬਾਦਲ ਨੇ ਦਿਆਲੂ ਹੋ ਕੇ ਉਹਨਾਂ ਤੇ ਆਏ ਡਿਪਟੀ ਸੀਐਮ ਤੇ ਹੋਮ ਮਿਨਿਸਟਰ, ਉਹਦਾ ਇੱਕ ਲਿਖ ਕੇ ਉਹਦਾ ਸਾਰਾ ਰਿਕਾਰਡ ਉਹਨਾਂ ਬੰਦਿਆਂ ਦਾ ਤੇ ਕਿਹਾ ਜੀ ਇਹ ਦੇਸ਼ ਦੇ ਵਡੇਰੇ ਹਿੱਤਾਂ ਨੂੰ ਅਸੀਂ ਚਾਹੁੰਦੇ ਕਿ ਇਹਨਾਂ ਨੂੰ ਰਾਸ਼ਟਰਪਤੀ ਛੱਡ ਦੇਵੇ। ਉਹ ਗਵਰਨਰ ਦੇ ਥਰੂ ਰਾਸ਼ਟਰਪਤੀ ਕੋਲ ਗਿਆ, ਉਹ ਅਗਲੇ ਦਿਨ ਛੁੱਟ ਗਏ। ਕੈਟ ਪਿੰਕੀ, ਜਿਹਨੇ ਇੱਕ ਨਿਰਦੋਸ਼ ਬੱਚਾ ਘੱਟ ਉਮਰ ਦਾ ਲੁਧਿਆਣੇ ਗੋਲੀ ਨਾਲ ਮਾਰਿਆ, ਉਹਨੂੰ ਉਮਰ ਕੈਦ ਹੋਈ। ਪ੍ਰਕਾਸ਼ ਸਿੰਘ ਬਾਦਲ ਇਹਨੂੰ ਚਾਰ ਸਾਲ ਹੋਏ ਸੀ ਅੰਦਰ, ਇਹਨੂੰ ਉਹ ਕੱਢ ਕੇ ਬਾਹਰ ਲੈ ਆਂਦਾ।
ਇਹ ਕੰਮ ਕਰ ਸਕਦੇ, ਪਰ ਸਾਡੇ ਤੀਹ ਤੀਹ ਸਾਲਾਂ ਦੇ ਜਿਹੜੇ ਅੰਦਰ ਬੈਠੇ ਉਹਨਾਂ ਨੂੰ ਕਹਿੰਦੇ ਜੀ ਅਸੀਂ ਹੁਣ ਛਡਾਵਾਂਗੇ, ਜਦੋਂ ਪੱਲੇ ਕੁਝ ਨਹੀਂ ਰਿਹਾ। ਜਦੋਂ ਪੰਦਰਾਂ ਸਾਲ ਸਰਕਾਰ ਰਹੀ, ਅਜੇ ਤੱਕ ਸੈਂਟਰ ਸਰਕਾਰ ਦੀ ਭਾਈਵਾਲੀ ਚੱਲਣ ਡਈ, ਉਦੋਂ ਛਡਾਇਆ ਨਹੀਂ, ਤੇ ਹੁਣ ਜਦੋਂ ਪੱਲੇ ਕੱਖ ਨਹੀਂ ਰਿਹਾ, ਸੰਗਤ ਪਿੱਛਾ ਛੱਡ ਗਈ, ਤੇ ਹੁਣ ਕਹਿੰਦੇ ਹੁਣ ਅਸੀਂ ਛਡਾਵਾਂਗੇ। ਇਹ ਲੋਕ ਨੇ ਜਿਹੜੇ ਗੁਨਾਹ ਕਰਕੇ ਤੇ ਹਾਲੀ ਵੀ ਕਹਿੰਦੇ ਨੇ ਕਿ ਮੇਰੀ ਗਲਤੀ ਕੀ ਹੈ। ਮੈਂ ਉਸ ਇੰਟਰਵਿਊ ਦੇ ਵਿੱਚ ਇਹ ਵੀ ਕਿਹਾ ਗਿਆਨੀਆਂ ਨੂੰ, ਗਿਆਨੀ ਜੀ ਤੁਸੀਂ ਉਹਨਾਂ ਨੂੰ ਕਨਫਰਮ ਨਹੀਂ ਕੀਤਾ, ਉਹਨਾਂ ਦੀ ਗਲਤੀ ਨੂੰ ਅਕਾਲ ਤਖਤ ਦੇ ਰਿਕਾਰਡ ਤੇ ਨਹੀਂ ਲਿਆਂਦਾ। ਉਹ ਕੱਲ ਨੂੰ ਕਹਿ ਸਕਦਾ, ਦੇਖੋ ਕੋਈ ਸ਼ਿਕਾਇਤ ਕਰਦਾ ਤੇ ਉਹਨੇ ਆ ਕੇ ਕਹਿਤਾ ਸਭ ਕੁਝ ਮੇਰੀ ਝੋਲੀ 'ਚ ਪਾ ਦਿਓ, ਉਹ ਤੇ ਬਣ ਗਿਆ ਪਰਉਪਕਾਰੀ। ਇਹ ਬੇਰ ਨੇ ਜਿਹੜੀ ਤੇਰੀ ਝੋਲੀ 'ਚ ਪਾ ਦਈਏ, ਲੱਡੂ ਨੇ ਤੇਰੀ ਝੋਲੀ 'ਚ ਪਾ ਦਈਏ, ਤੂੰ ਖਾ ਲੈ ਘਰ ਜਾ ਕੇ। ਉਹਨੂੰ ਅਕਾਲ ਤਖਤ ਦੇ ਸਾਹਮਣੇ ਖੜਾ ਕਰਕੇ ਪੁੱਛਦੇ ਵੀ ਤੂੰ ਆਹ ਕੁਕਰਮ ਕੀਤਾ ਕਿ ਨਹੀਂ, ਤੂੰ ਡਿਪਟੀ ਸੀਐਮ ਸੀ, ਤੇਰੇ ਸਾਹਮਣੇ ਗੁਰੂ ਗ੍ਰੰਥ ਸਾਹਿਬ ਦਾ ਨਰਾਦਰ ਹੋਇਆ, ਤੂੰ ਕਿੱਥੇ ਸੀ, ਤੇਰਾ ਕੀ ਰੋਲ ਸੀ? ਜਵਾਬ ਲੈਂਦੇ, ਵੀਡੀਓਗ੍ਰਾਫੀ ਹੁੰਦੀ, ਸੰਗਤ ਦੇਖਦੀ। ਫਿਰ ਉਹਨਾਂ ਕਾਤਲਾਂ ਨੂੰ ਤੁਸੀਂ ਬਚਾਇਆ, ਜੇ ਅਰੈਸਟ ਕੀਤਾ ਤੇ ਕਿੱਥੇ ਕੀਤਾ ਦੱਸੋ, ਇਹ ਹਾਂ ਜਾਂ ਨਾ ਦਾ ਜਵਾਬ ਲੈਂਦੇ। ਫਿਰ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਅਜ਼ਮਤ ਲਈ ਲੜਨ ਵਾਲਿਆਂ ਨੂੰ, ਸੜਕ ਤੇ ਬੈਠਣ ਵਾਲਿਆਂ ਤੁਸੀਂ ਗੋਲੀਆਂ ਮਰਵਾਈਆਂ, ਦੋ ਬੱਚੇ ਸ਼ਹੀਦ ਹੋਏ। ਤੁਹਾਡੇ ਗੋਲੀਆਂ ਮਾਰਨ ਵਾਲੇ ਜਿਹੜੇ ਸੀ ਉਹ ਡੀਜੀਪੀ ਬਣੇ। ਗਲਤ ਆ ਕਿ ਠੀਕ ਆ? ਕੇਟ ਪਿੰਕੀ ਨੂੰ ਤੇਰੇ ਬਾਪ ਨੇ ਛੱਡਿਆ, ਤੂੰ ਚਾਰ ਬੱਚੇ ਯੂਪੀ ਦੇ ਛ- ਛੁਡਵਾਏ ਜਿਹੜੇ ਗਰੀਬ ਸਿੱਖ ਨੂੰ ਮਾਰ ਕੇ ਗਏ। ਬਾਕੀ ਤੇ ਚਲੋ ਛੱਡੋ, ਇਹ ਕਨਫਰਮ ਕਰਾਉਂਦੇ, ਅਕਾਲ ਤਖਤ ਦੇ ਰਿਕਾਰਡ ਤੇ ਆਉਂਦਾ, ਪੰਜਾਹ ਸਾਲ ਬਾਅਦ ਕੋਈ ਕਹਿ ਸਕਦਾ ਕਿ ਇਸ ਵਜ੍ਹਾ ਕਰਕੇ ਇਸ ਬੰਦੇ ਨੂੰ ਪੰਜ ਚੋਂ ਛੇਕਿਆ ਸੀ, ਪਰ ਨਹੀਂ ਲਿਆਂਦਾ। ਉਹੀ ਗੱਲ ਹੋਈ ਆ ਥੋੜੇ ਦਿਨ ਪਹਿਲਾਂ ਫੇਰ ਦੇ ਆਇਆ ਇੱਕ ਚਿੱਠੀ ਕਿ ਸ਼੍ਰੋਮਣੀ akali dal ਨੇ ਇਹ ਕੀਤਾ, ਸ਼੍ਰੋਮਣੀ ਅਕਾਲੀ, ਮੇਰਾ ਇਹ ਚ ਕੀ ਕਸੂਰ ਸੀ? ਵੀ ਜੇ ਤੇਰਾ ਕਸੂਰ ਹੀ ਨਹੀਂ ਤੇ ਝੋਲੀ 'ਚ ਕਾਹਨੂੰ ਪਵਾਈ ਜਾਂਦਾ? ਉਹੋ ਜਿਹੇ ਸਾਡੇ ਗਿਆਨੀ ਰਿਕਾਰਡ ਤੇ ਨਹੀਂ ਲਿਆਂਦਾ। ਤੇ ਮੈਂ ਉਦੋਂ ਕਿਹਾ ਵੀ ਇਹ ਤੁਹਾਨੂੰ ਪਤਾ ਆ ਕਿ ਇਹਦੀ ਸਜ਼ਾ ਕੀ ਬਣਦੀ ਹੈ, ਸਜ਼ਾ ਦਿਓ, ਇਹ ਕਹਾਣੀਆਂ ਨਾ ਪਾਓ। ਇਹ ਕਦੀ ਵੀ ਸਾਡੀ ਮਰਿਆਦਾ ਦਾ ਨਵੀਨੀਕਰਨ ਨਹੀਂ ਹੋ ਸਕਦਾ ਕਿ ਤੁਸੀਂ ਕੋਈ ਬਹਾਨਾ ਲਾਓ ਜੀ ਇਹਦੇ ਬਿਨਾਂ ਤਾਂ akali dal ਚੱਲਣਾ ਹੀ ਨਹੀਂ, ਆਪਾਂ ਐਂ ਕਰ ਲਈਏ। ਇਹ ਨਹੀਂ ਕੰਮ ਹੋਣਾ। ਜਿਹੜਾ ਗੁਰੂ ਘਰ ਦਾ ਧਰੋਹ ਕਰਦਾ, ਗੁਰੂ ਘਰ ਦਾ ਦੋਸ਼ੀ ਆ, ਉਹਨੂੰ ਸਜ਼ਾ ਉਹੀ ਮਿਲਣੀ ਜਿਹੜੀ ਪੰਥ ਵੱਲੋਂ ਤੈਅ ਆ। ਪਰ ਇਹਨਾਂ ਨੇ ਅਜੇ ਤੱਕ ਉਹ ਤੇ ਅਸਰ ਨਹੀਂ, ਤੇ ਬਲਕਿ ਮੇਰੀ ਟਿੱਪਣੀ ਦਾ ਇੱਕ ਜਵਾਬ ਦਿੱਤਾ। ਦਿੱਲੀ ਇੱਕ ਗੁਰਦੁਆਰੇ ਗਏ, ਸ਼ਾਇਦ ਗਿਆਨੀ ਰਘਬੀਰ ਸਿੰਘ ਨਾਮ, ਅਖੇ ਜੀ ਲੋਕ ਸਾਨੂੰ ਐ ਕਹਿੰਦੇ ਕਿ ਐ ਸਲਾਹਾਂ ਲੈਣ ਲਈ ਕਿਉਂ ਬੁਲਾ ਲਏ ਗਏ, ਤੇ ਗੁਰੂ ਸਾਹਿਬ ਵੀ ਲੈਂਦੇ ਰਹੇ। ਤੇ ਉਦਾਹਰਨ ਕੀ ਦਿੱਤੀ? ਉਦਾਹਰਨ ਦਿੱਤੀ ਕਿ ਸੁਲਹੀ ਖਾਂ ਚੜ੍ਹ ਕੇ ਆ ਰਿਹਾ ਸੀ ਤੇ ਉਦੋਂ ਸਲਾਹਾਂ ਹੋਈਆਂ, ਪੰਥ ਪ੍ਰਥਮੇ ਮਤਾ ਜੇ ਪੱਤਰੀ ਚਲਾਵੋ, ਦੁਤੀਆ ਮਤਾ ਦੋਏ ਮਨੁੱਖ ਪਹੁੰਚਾਵੋ, ਤ੍ਰਿਤੀਆ ਮਤਾ ਕਿਛ ਕਰੋ ਉਪਾਏ। ਦੱਸੋ, ਇਹ ਸਾਡੇ ਗਿਆਨੀਆਂ ਦਾ ਵਿਵੇਕ, ਇਹਨਾਂ ਦੀ ਕਮਾਈ, ਇਹਨਾਂ ਦੀ ਵਿਦਵਤਾ।
ਗੁਰੂ ਅਰਜਨ ਦੇਵ ਜੀ ਬੈਠੇ ਦੀਵਾਨ ਦੇ ਵਿੱਚ, ਉਹਨਾਂ ਨੂੰ ਪਤਾ ਲੱਗਾ, ਕਿਸੇ ਨੇ ਦੱਸਿਆ ਸੁਲਹੀ ਖਾਂ ਚੜ੍ਹ ਕੇ ਆ ਰਿਹਾ, ਤੇ ਸਲਾਹਾਂ ਦੇਣ ਵਾਲਿਆਂ ਨੇ ਕਿਹਾ ਜੀ ਆਪਾਂ ਚਿੱਠੀ ਪਾ ਕੇ ਉਹਨੂੰ ਸਮਝਾਈਏ। ਗੁਰੂ ਸਾਹਿਬ ਸੁਣਦੇ ਰਹੇ। ਕਿਸੇ ਨੇ ਕਿਹਾ ਜੀ ਆਪਾਂ ਦੋ ਸਿੱਖ ਭੇਜ ਦਈਏ, ਗੁਰੂ ਸਾਹਿਬ ਸੁਣਦੇ ਰਹੇ। ਤੋ ਤੀਸਰਾ ਮਤਾ ਜਿਹੜਾ ਨਾ, ਕੁਛ ਕਹਿੰਦੇ ਜੀ ਕੋ ਕੋਈ ਉਪਾਅ ਕਰਨਾ ਚਾਹੀਦਾ ਸਾਨੂੰ, ਹੁਣ ਨਾ ਐਵੇਂ ਢਿੱਲੇ ਨਹੀਂ ਪੈਣਾ, ਜਾਂ ਕੁਛ ਕਰਨਾ ਚਾਹੀਦਾ। ਤੋ ਗੁਰੂ ਸਾਹਿਬ ਦਾ ਨਿਰਣਾ ਸੀ, ਮੈਂ ਸਭ ਕੁਛ ਛਾੜ ਪ੍ਰਭ ਤੋਂ ਹੀ ਤੇ ਆਇਆ। ਗੁਰੂ ਅਰਜਨ ਦੇਵ ਜੀ ਦਾ ਨਿਰਣਾ ਕੀ ਸੀ ਗਿਆਨੀ ਜੀ, ਇਹ ਦੱਸੋ ਤੁਹਾਨੂੰ ਕਿਹੜੇ ਸਲਾਹ ਦੇਣ ਵਾਲਿਆਂ ਨੇ ਸਲਾਹਾਂ ਦੇਤੀਆਂ? ਗੁਰੂ ਹੋਵੇ ਤੇ ਉਹ ਕਿਸੇ ਤੋਂ ਸਲਾਹ ਲਵੇ, ਉਹ ਗੁਰੂ ਕਾਹਦਾ? ਗੁਰੂ ਨੂੰ ਤਾਂ ਕਿਰਾਏ ਪਾਇਆ ਸਲਾਹ ਦੇਣ ਵਾਲਿਆਂ ਨੇ, ਅਨੰਦਪੁਰ ਦੇ ਕਿਲੇ 'ਚ ਪਾਇਆ। ਬੜਾ ਜ਼ੋਰ ਲੱਗਾ ਗੁਰੂ ਸਾਹਿਬ ਜੀ ਨੂੰ ਕਿਲੇ 'ਚੋਂ ਛੱਡ ਦਿਓ ਕਿਲਾ ਜੀ, ਉਹਨਾਂ ਨੇ ਸਹੁੰ ਖਾ ਲਈ ਆ ਜੀ, ਮਾਤਾ ਜੀ ਨੂੰ ਲੈ ਗਏ। ਗੁਰੂ ਸਾਹਿਬ ਨੇ ਕਿਹਾ ਕਿਲਾ ਆ ਸਾਡਾ ਅਨੰਦਪੁਰ ਦਾ, ਉਹਦੇ 'ਚ ਬੌਲੀ ਆ, ਉਹਦੇ 'ਚ ਅੱਠ ਮਹੀਨਾ ਦਾ ਰਾਸ਼ਨ ਆ, ਅਸੀਂ ਇੱਥੇ ਲੜ ਸਕਦੇ ਆ, ਅਸੀਂ ਰਾਹ 'ਚ ਕਿੱਥੇ ਲੜਾਂਗੇ? ਨਾ ਨਾ ਜੀ, ਉਹਨਾਂ ਸਹੁੰ ਖਾ ਲਈ, ਲੜਾਈ ਨਹੀਂ ਲੈਣੀ ਚਾਹੀਦੀ ਐ ਜੀ। ਬਦਾਵਾ ਲਿਖ ਕੇ ਦੇ ਗਏ। ਫਿਰ ਵੀ ਗੁਰੂ ਸਾਹਿਬ ਨੇ ਬੜਾ ਸਮਝਾਇਆ ਕਿ ਅੱਠ ਮਹੀਨੇ ਨਹੀਂ, ਅੱਠ ਦਿਨ ਹੀ ਰੁਕ ਜਾਓ, ਨਹੀਂ ਰੁਕੇ। ਫਿਰ ਅੱਠ ਘੜੀਆਂ ਹੀ ਰੁਕ ਜਾਓ, ਨਹੀਂ। ਤੇ ਗੁਰੂ ਸਾਹਿਬ ਦਾ ਜੋ ਨੁਕਸਾਨ ਹੋਇਆ ਇਤਿਹਾਸ ਗਵਾਹ। ਕਿਹੜੇ ਕਿਹੜੇ ਤੁਸੀਂ ਸਲਾਹਕਾਰਾਂ ਦੀ ਗੱਲ ਤੇ ਚੱਲਣਾ ਚਾਹੁੰਦੇ? ਗੁਰੂ ਸਾਹਿਬ ਨੂੰ ਕੌਣ ਮੱਤ ਦੇ ਸਕਦਾ? ਫਿਰ ਅੱਗੇ ਆ ਗਏ ਤੇ ਡੱਲਾ ਜੀ ਮਿਲ ਗਏ। ਜੇ ਮੈਂ ਤੁਹਾਡੇ ਨਾਲ ਹੁੰਦਾ ਤੇ ਅਨੰਦਪੁਰ ਨਹੀਂ ਛੱਡਿਆ ਜਾਣਾ, ਛੱਡਣਾ ਨਹੀਂ ਸੀ ਪੈਣਾ। ਇੱਕ ਸਿੱਖ ਨੇ ਰਾਈਫਲ ਲਿਆ ਕੇ ਦਿੱਤੀ, ਗੁਰੂ ਸਾਹਿਬ ਬੜੀ ਕਾਮਯਾਬ ਰਾਈਫਲ ਆ, ਚਲਾ ਕੇ ਦੇਖੋ। ਗੁਰੂ ਸਾਹਿਬ ਕਹਿੰਦੇ ਸਿੱਖਾਂ ਨੂੰ, ਹੋਰ ਭਾਈ ਡੱਲੇ ਨੂੰ ਕਹਿੰਦੇ, ਭਾਈ ਡੱਲਿਆ ਆਪਣਾ ਕੋਈ ਸਿੱਖ ਲਿਆ, ਆਪਣਾ ਮੁਰੀਦ ਲਿਆ, ਮੈਂ ਨਿਸ਼ਾਨਾ ਪਰਖਣਾ। ਕਹਿੰਦੇ ਜੀ ਗੋਲੀ ਚਲਾਓਗੇ ਉਹ ਤੇ? ਕਹਿੰਦੇ ਹਾਂ, ਪਰਖਿਆ ਤੇ ਤਾਂ ਹੀ ਜਾਊ। ਤੂੰ ਕਹਿੰਦੇ ਕਹਿੰਦੇ ਜੀ ਇਹ ਕੁੱਤੇ ਦੀ ਮੌਤ ਕੌਣ ਮਰਦਾ, ਤੁਸੀਂ ਕਿਹੜੀ ਗੱਲ ਕਰਦੇ ਹੋ, ਕੋਈ ਜੰਗ ਹੋਵੇ ਤੇ ਉੱਥੇ ਲੜੀਏ ਅਸੀਂ। ਫਿਰ ਉਹਨੂੰ ਕਿਹਾ ਵੀ ਉਹ ਫਿਰ ਕੀ ਕਹਿਣਗੇ, ਤੇਰੇ ਸੇਵਕ ਨਾ ਹੋਏ ਉਹ ਤੇ। ਕਹਿੰਦੇ ਜੀ ਉਹ ਫਿਰ ਐਉਂ ਕਹਿੰਦੇ, ਕਹਿੰਦੇ ਉਹ ਕਹਿੰਦੇ ਭਾਈ ਡੱਲਾ ਤੂੰ ਹੀ ਖਲੋ ਜਾ। ਨਹੀਂ ਜੀ ਗੁਰੂ ਸਾਹਿਬ, ਇਹ ਤੇ ਕੋਈ ਲੜਾਈ ਹੋਵੇ ਤੇ ਮੈਂ ਲੜਾਂ, ਇਸ ਤਰ੍ਹਾਂ ਮੈਂ ਨਿਆਈ ਮੌਤ ਤੇ ਮਰੂੰਗਾ। ਫਿਰ ਗੁਰੂ ਸਾਹਿਬ ਨੇ ਫਿਰ ਆਪਣੇ ਸਿੱਖ ਨੂੰ ਕਿਹਾ ਕਿ ਆਵਾਜ਼ ਦਿਓ ਸਿੱਖਾਂ ਨੂੰ, ਮੈਂ ਪਰਖ ਕਰਨੀ। ਫਿਰ ਦੋ ਪਿਓ ਪੁੱਤ ਆਏ, ਉਹ ਕਹਿੰਦਾ ਮੇਰੇ ਤੇ ਕਰੋ, ਉਹ ਕਹਿੰਦਾ ਮੇਰੇ ਤੇ ਕਰੋ। ਫਿਰ ਗੁਰੂ ਸਾਹਿਬ ਨੇ ਭਾਈ ਡੱਲੇ ਨੂੰ ਕਿਹਾ, ਭਾਈ ਡੱਲਾ ਗੁਰੂ ਨਹੀਂ ਕੱਲਾ, ਗੁਰੂ ਦੇ ਨਾਲ ਅੱਲਾ। ਇਹੋ ਜਿਹੇ ਸਿੱਖ ਮੇਰੇ ਨਾਲ ਤੇ ਤਾਂ ਵੀ ਮੈਨੂੰ ਆਹ ਦਿਨ ਦੇਖਣਾ ਪਿਆ, ਤੂੰ ਮੇਰੀ ਕੀ ਸਹਾਇਤਾ ਕਰ ਸਕਦਾ? ਭਾਈ ਇਹਨਾਂ ਨੂੰ ਕੌਣ ਸਮਝਾਵੇ ਜੀ, ਇਹਨਾਂ ਗਿਆਨੀਆਂ ਨੂੰ, ਕਿ ਗੁਰੂ ਤੁਹਾਨੂੰ ਗੁਰੂ ਬਣਾਇਆ, ਗੁਰੂ ਦਾ ਸਰੀਰ ਬਣਾਇਆ ਦਸਮ ਪਾਤਸ਼ਾਹ ਨੇ, ਤੁਹਾਨੂੰ ਕੋਈ ਅਜੇ ਕਸਰ ਰਹਿ ਗਈ ਹੈ?
ਤੁਸੀਂ ਸਾਲੋਂ ਸਾਲ ਖਾਧਾ ਗੁਰੂ ਘਰ ਨੂੰ, ਸੌ ਸੌ ਬੰਦਾ ਤੁਹਾਡਾ ਟੁੱਕੜ ਤੋੜਦਾ ਗੁਰੂ ਘਰ ਦਾ, ਤੁਹਾਡੇ ਤੇ ਪਹਿਰਾ ਦਿੰਦੇ ਆ, ਪਹਿਰਾ ਦਿੰਦੇ ਆ। ਕੰਮ ਤੁਸੀਂ ਧੇਲੇ ਦਾ ਨਹੀਂ ਕੀਤਾ ਕੌਮ ਦਾ। ਕੀ ਕਹਿਣਾ ਚਾਹੁੰਦੇ ਹੋ, ਕੀ ਕਰਨਾ ਚਾਹੁੰਦੇ ਹੋ? ਪਰ ਸਾਡੀ ਸਾਧ ਸੰਗਤ ਜੀ, ਇਹ ਹੁਣ ਇਹ ਬਹਿਸਾਂ 'ਚ ਕੁਛ ਨਹੀਂ ਪਿਆ। ਸਾਡਾ ਸਮਾਂ ਆ ਗਿਆ, ਸਬਰ ਟੁੱਟ ਗਿਆ। ਇਹ ਗੁਰੂ ਘਰ ਨੂੰ ਜੇ ਬਚਾਉਣਾ, ਤੁਹਾਨੂੰ ਉਦਮ ਕਰਨਾ ਪਊ। ਇੱਕ ਤੇ ਆਪ ਗੁਰੂ ਤੇ ਭਰੋਸਾ ਰੱਖੋ, ਇੱਕ ਗੁਰੂ ਤੇ ਭਰੋਸਾ ਰੱਖਣ ਵਾਲਿਆਂ ਨੂੰ ਲਾਮਬੰਦ ਕਰੋ, ਇਹਨਾਂ ਤੋਂ ਕਮੇਟੀ ਲਈਏ।